ਭਾਰਤ ਤੇ ਪਾਕਿਸਤਾਨ ਵਿਚਕਾਰ ਤਣਾਅ ਤੋਂ ਬਾਅਦ ਬਾਜ਼ਾਰਾ ਦੇ ਮਾੜੇ ਹਾਲਾਤ ਜੰਗ ਦੇ ਡਰ ਕਾਰਨ ਲੋਕਾਂ ਨੇ ਕਰਾਚੀ ਕਰ ਲਿਆ ਵਾਦੂ ਰਾਸ਼ਨ ਸਟੋਰ ਹੁਣ ਮੱਚ ਗਈ ਹਫੜਾ ਦਫੜੀ ਵਪਾਰੀਆਂ ਤੇ ਦੁਕਾਨਦਾਰਾਂ ਨੇ ਦੱਸੀ ਸਥਿਤੀ ਦਿੱਲਾ ਦੀਆਂ ਪਰ ਪ੍ਰੈਸ ਕਤਰ ਸਬਜੀ ਮੰਡੀ ਵਾਲਾ ਕੀ ਕਹਿਣਾ ਚਾਹੋਗੇ ਬਾਰਡਰ ਬੰਦ ਹੋਣ ਦੇ ਨਾਲ ਕਿੰਨਾ ਨੁਕਸਾਨ ਹੋਇਆ ਤੇ ਵਪਾਰ ਉੱਪਰ ਕੀ ਅਸਰ ਕਿਹਦਾ ਦੇਖੋ ਜੀ ਬਾਰਡਰ ਬੰਦ ਬਾਰਡਰ ਦੇ ਲੜਾਈ ਵਾਲਾ ਮਾਹੌਲ ਦਾ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਵਪਾਰੀਆਂ ਦਾ ਕਿਸਾਨਾਂ ਦਾ ਖਾਸ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਜਦੋਂ ਕੋਈ ਲੜਾਈ ਵਾਲਾ ਮਾਹੌਲ ਹੋ ਮੰਨਦਾ ਜੋ ਅੱਗੇ ਵੀ ਬਣਿਆ ਸਭ ਤੋਂ ਜ਼ਿਆਦਾ ਬਾਰਡਰ ਸਟੇਟ ਦਾ ਕਰਕੇ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ ਹੁਣ ਬਾਰਡਰ ਟਾਰੀ ਬਾਰਡਰ ਬੰਦ ਹੋ ਗਿਆ ਉਹੀ ਚੀਜ਼ ਜਿਹੜੀ ਘੁੰਮ ਕੇ ਵਾਇਆ ਬੰਦੇ ਰਪੋਰਟ ਜਾਂ ਗੁਜਰਾਤ ਹੈ ਕਿ ਉਹਨੂੰ ਡਬਲ ਕਰਾਇਆ ਪੈ ਜਾਂਦਾ ਪਹੁੰਚਾਂ ਬੜੇ ਨੇ ਲੱਗ ਜਾਂਦੇ ਆ ਇੱਥੇ ਜਿਹੜਾ 8-10 ਘੰਟਿਆਂ ਦਾ ਮਾਲ ਆ ਜਾਂਦਾ ਵਾ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਛੇਤੀ ਤੋਂ ਛੇਤੀ ਟਾਰੀਫ ਬਾਡਰ ਖੋਲ੍ਹਿਆ ਜਾਵੇ ਹਾਂ ਸਾਡੀ ਲੜਾਈ ਅਤਵਾਦ ਦੇ ਵਿਰੁੱਧ ਅਤਵਾਦੀ ਹੋਣਾ ਚਾਹੀਦਾ ਅਤਵਾਦੀ ਇਹਨੂੰ ਸਭ ਖਿਸਕਾਉਣਾ ਚਾਹੀਦਾ ਬਾਕੀ ਜਿਹੜੇ ਗਵਾਂਢੀ ਮੁਲਕ ਉਹਨਾਂ ਦਾ ਸਾਨੂੰ ਪਿਆਰ ਬਣਾ ਕੇ ਰੱਖਣਾ ਚਾਹੀਦਾ ਜਿਹਦੇ ਨਾਲ ਅੱਜ ਕੱਲ ਇਹਦੇ ਸਬਜ਼ੀ ਬਹੁਤ ਸਸਤੀ ਆ ਪਾਕਿਸਤਾਨ ਜੋ ਬਹੁਤ ਮਹਿੰਗੀ ਆ ਉਹਨਾਂ ਨੂੰ ਫਾਇਦਾ ਹੋਏਗਾ ਸਾਨੂੰ ਵੀ ਹੋਏਗਾ ਕਈ ਇਹੋ ਜਿਹੇ ਚੀਜ਼ਾਂ ਜਿਹੜੀਆਂ ਸਾਡੀਆਂ ਪਾਕਿਸਤਾਨ ਤੋਂ ਅਸੀਂ ਮੰਗਾਉਂਦੇ ਆ ਟਾਰੀ ਬਾਰਡਰ ਖੋਲਣਾ ਅਫਗਾਨਿਸਤਾਨ ਤੋਂ ਸੇਬ ਵਗੈਰਾ ਦੀਚੀ ਵਗੈਰਾ ਕਈ ਹੋ ਜੇ ਹੋਰ ਵੀ ਫਰੂਟ ਆ ਜਦੋਂ ਅੱਜ ਕੱਲ੍ਹ ਉਧਰੋਂ ਲਸਣ ਆ ਜਾਂਦਾ ਇਧਰ ਪਿਆਜ਼ ਮੰਦਾ ਪਿਆਜ਼ ਦੀ ਸਪੋਰ ਹੋਏਗਾ ਇੱਥੇ ਖਰਚਾ ਬਹੁਤ ਘੱਟ ਆ ਦੂਜੇ ਲੱਗਦੇ ਖਰਚਾ ਬਹੁਤ ਜ਼ਿਆਦਾ ਹੈ ਹੋਰ ਅਸੀਂ ਸਰਕਾਰ ਨੂੰ ਇਹੋ ਹੀ ਅਪੀਲ ਕਰਦੇ ਆ ਕਿ ਛੇਤੀ ਤੋਂ ਛੇਤੀ ਮਾਹੌਲ ਛਾਂਤ ਕਰਕੇ ਬਾਰਡਰ ਖੋਲੇ ਜਾਣ ਐਡਾ ਵੱਡਾ ਨੁਕਸਾਨ ਹੋ ਗਿਆ ਕਿ ਜਿੰਨੇ ਵੀ ਇੱਥੇ ਆਪਣੇ ਬਿਹਾਰ ਦੇ ਯੂਪੀ ਦੇ ਜਿਹੜੀ ਲੇਵਰੀ ਸਾਰੀ ਬਾਪਸ ਚਲ ਗਈ ਕੋਲਾ ਮਾਹੌਲ ਦਾ ਕਰਕੇ ਜਰਦਾ ਮਾਹੌਲ ਬਣ ਕੇ ਹਰ ਬੰਦਾ ਸੋਚਦਾ ਕਿ ਮੈਂ ਘਰ ਜਾਵਾਂ ਦੇਖਾਂ ਜਿਸ ਤਰ੍ਹਾਂ ਦੇ ਬਾਕੀ ਇੱਥੋਂ ਵਾਲੇ ਜਿਤਨਾ ਹੁਣ ਆਜੋ ਇਹਨਾਂ ਨੇ ਬਾਰਡਰ ਟਾਰੀ ਖਾਲੇ ਇਕ ਲਗ ਲਗ ਪਿੰਡ ਕਰਦੇ ਉਹਨਾਂ ਲੋਕਾਂ ਲਈ ਬੜੀ ਵੱਡੀ ਮੁਸ਼ਕਲ ਜੰਗਲ ਵਿੱਚ ਆ ਕਿੱਥੇ ਰੱਖਣਾ ਸਾਰਾ ਤੁਹਾਨੂੰ ਪਤਾ ਘਰ ਬਰ ਛੱਡ ਕੇ ਬਹੁਤ ਜ਼ਿਆਦਾ ਮੁਸ਼ਕਲ ਸੋ ਸਰਕਾਰਾਂ ਨੂੰ ਪੀਰ ਆ ਕਿ ਇਹ ਮਾਹੌਲ ਸ਼ਾਂਤ ਕਰਕੇ ਟਾਰੀ ਬਾਰਡਰ ਵੀ ਖੋਲਿਆ ਜਾਵੇ ਜਿਸ ਨਾਲ ਲੱਖਾਂ ਲੋਕਾਂ ਨੂੰ ਰਿਸ਼ਕਾਰ ਵੀ ਮਿਲੇਗਾ ਔਰ ਬਹੁਤ ਵੱਡਾ ਪੰਜਾਬ ਦਾ ਹਿੰਦੁਸਤਾਨ ਦਾ ਵੀ ਬਹੁਤ ਵੱਡਾ ਫਾਇਦਾ ਹੋਏਗਾ ਔਰ ਭਾਰਤ ਦਾ ਵੀ ਪਾਕਿਸਤਾਨ ਦਾ ਵੀ ਬਹੁਤ ਵੱਡਾ ਫਾਇਦਾ ਹੋਏਗਾ ਲੜਾਈ ਚੋ ਕੁਛ ਨਹੀਂ ਨਿਕਲਦਾ ਭਾਈਚਾਰੇ ਨਾਲ ਰਹਿਣਾ ਭਾਈਚਾਰੇ ਨਾਲ ਰਹਿਣਾ ਜੇ ਕਰੋੜਾਂ ਰੁਪਏ ਅਰਬਾਂ ਰੁਪਏ ਸਾਡੇ ਜਿਹੜੇ ਹਥਿਆਰਾਂ ਤੇ ਹੀ ਨਜ਼ਾਇਜ਼ ਖਰਚ ਕਰਦੇ ਉਹਦਾ ਆੜਾ ਫਾਇਦਾ ਦੇਖੋ ਜੀ ਜਿਹੜੇ ਸਾਡੇ ਜੰਗ ਦੇ ਮਾਹੌਲ ਬਣੇ ਨੇ ਉਹਦੇ ਕਰਕੇ ਮੰਡੀਆਂ 'ਚ ਅਸਰ ਤਾਂ ਬਹੁਤ ਜ਼ਿਆਦਾ ਹੈ ਪਹਿਲਾਂ ਤਾਂ ਦੋ ਚਾਰ ਦਿਨ ਲੋਕਾਂ ਨੇ ਪੈਨਿਕ ਕਰਕੇ ਸਬਜ਼ੀ ਨੂੰ ਹਾਹਾਕਾਰ ਲੋਕਾਂ ਨੇ ਸ਼ਹਿਰ 'ਚ ਖਬਰ ਫਲਾਤੀ ਜੀ ਸਬਜ਼ੀ ਮੰਡੀ ਆ ਹਾਕਾਰ ਮਚ ਗਈ ਰਾਸ਼ਨ ਵਾਲੀਆਂ ਦੁਕਾਨਾਂ ਤੇ ਲੋਕ ਨੇ ਹਾਕਾਰ ਮਚਾਤੀ ਜੋ ਸਾਡਾ ਜੰਗ ਦਾ ਮਾਹੌਲ ਬਣਾਇਆ ਗਿਆ ਹੈ ਇਸ ਨੂੰ ਅਸੀਂ ਇੱਕੋ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਨੂੰ ਪੈਨਿਕ ਨਾ ਕੀਤਾ ਜਾ ਕਿ ਲੋਕਾਂ ਵੱਲੋਂ 6-6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲੈਣਾ ਇਹ ਕਰ ਲੈਣਾ ਉਹ ਕਰ ਲੈਣਾ ਮੰਡੀ ਦੇ ਵਿੱਚ ਦੇਖੋ ਜੀ ਇੱਕ ਅਸਰ ਹੋਇਆ ਸਾਡੀ ਲੇਬਰ ਵਾਲੇ ਸਾਰੇ ਚਲੇ ਗਏ ਜਿਹਦੇ ਕੋ ਅਸੀਂ ਪੈਸੇ ਲੈਣੇ ਆ ਅਸੀਂ ਤਾਂ ਪ੍ਰਵਾਸੀਆਂ ਤੇ ਦੇਖੋ ਜੀ ਡਿਪੈਂਡੈਂਟ ਜਿਹਨੂੰ ਕਹਿ ਦਿੰਦੇ ਆ ਅਸੀਂ ਇੱਕ ਪ੍ਰਵਾਸੀਆਂ ਡਿਪੈਂਡ ਆ ਉਹਨਾਂ ਬਗੈਰ ਨਾ ਤਾਂ ਅਸੀਂ ਮਾਲ ਚੁੱਕ ਸਕਦੇ ਆ ਉਹਨਾਂ ਤੇ ਅਸੀਂ ਡਿਪੈਂਡ ਆ ਮਾਲ ਵੀ ਉਹੀ ਖਰੀਦਦੇ ਆ ਜਿਹਦੇ ਕੋ ਅਸੀਂ ਪੇਮੈਂਟ ਲੈਣ ਜਾਂਦੇ ਆ ਉਹਦੇ ਕੋਲ ਇੱਕੋ ਗੱਲ ਸੀ ਦੇਖੋ ਜੀ ਜੰਗ ਦਾ ਮਾਹੌਲ ਆ ਤੁਸੀਂ ਪੈਸੇ ਲੈਣ ਆ ਗਏ ਉੱਚੇ ਵੈਸੇ ਹੀ ਬਾਹਰ ਚਲੇ ਗਏ ਸਾਡੇ ਖੁੱਦ ਦੇ 1-2 ਦਿਨ ਇੱਥੇ ਮੰਡੀ 'ਚ ਸਾਇਰਨ ਵੱਜੇ ਮੇਰੇ ਖੁੱਦ ਦੇ 2-4 ਬੰਦੇ 5 ਬੰਦੇ ਵਾਪਸ ਟ੍ਰੇਨ ਤੇ ਚਲੇ ਗਏ ਜਿੰਨਾ ਕਰਕੇ ਸਾਨੂੰ ਆਪ ਨੂੰ ਬਹੁਤ ਨੁਕਸਾਨ ਆ ਸਾਡਾ ਕੰਮਕਾਰ ਬੰਦ ਹੋਇਆ ਪਿਆ ਜੀ ਲੱਗਦਾ ਕਿ ਇਹ ਲੜਾਈ ਗਲੇ ਬੋਲ ਪਣਿਆ ਸੀ ਇਹਦੇ ਵਿੱਚ ਕਾਰੋਬਾਰ 'ਤੇ ਕਿੰਨਾ ਅਸਰ ਪਿਆ ਕਿੰਨਾ ਜਿਹੜਾ ਮਟੀਰੀਅਲ ਜਿਹੜਾ ਉੱਧਰ ਜਾਂਦਾ ਜਾਂ ਉੱਧਰ ਹੁੰਦਾ ਦੇਖੋ ਜੀ ਜੇ ਆਪਾਂ ਗੱਲ ਕਰੀਏ ਬਾਹਰੋਂ ਇੱਧਰ ਆਂਦੇ ਤਾਂ ਦੇਖੋ ਪਹਿਲਾਂ ਤੇ ਸਾਡਾ ਸਰਦੀ ਜਿਹਨੂੰ ਕਹ ਦਿੰਦੇ ਆ ਸਰਾਂ ਜਿਹਨੂੰ ਆਪਾਂ ਆਪਣੀ ਸਰਦ ਕਹਿੰਦੇ ਆ ਵਾਗਾ ਬਾਰਡਰ ਉਹ ਤਾਂ ਬਿਲਕੁਲ ਬੰਦ ਏ ਜਿਸ ਤੋਂ ਸਾਨੂੰ ਮਾਲ ਨਹੀਂ ਆਂਦਾ ਨਾ ਇਧਰੋਂ ਜਾਂਦਾ ਏ ਇਧਰੋਂ ਨਾ ਜਾਣ ਨਾਲ ਸਾਨੂੰ ਇਹ ਨੁਕਸਾਨ ਆ ਜਿਹੜਾ ਇੱਥੇ ਟਮਾਟਰ ਦੇਖੋ ਜੀ 100 ਰੁਪਏ ਦਾ ਗ੍ਰੇਡ 60 ਰੁਪਏ ਦਾ ਗ੍ਰੇਡ ਕਿਸਾਨਾਂ ਨੂੰ ਕਿੰਨਾ ਨੁਕਸਾਨ ਹੋ ਰਿਹਾ ਤੇ ਜਿਹੜਾ ਬਾਹਰੋਂ ਆਣ ਦੀ ਗੱਲ ਹੈ ਦੇਖੋ ਜੀ ਵਾਇਆ ਗੁਜਰਾਤ ਬਾਰਡਰ ਇਹ ਬੰਬੇ ਦਿੱਲੀ ਵਰਗੇ ਵੱਡੇ ਸ਼ਹਿਰਾਂ ਚ ਪਹਿਲਾਂ ਮਾਲ ਆ ਜਾਂਦਾ ਫਿਰ ਉਹ ਤੋਂ ਇੱਥੇ ਆਂਦਾ ਏ ਜਿਸ ਤੇ ਪ੍ਰੋਪਰ ਮਹਿੰਗਾਈ ਜਿਹਨੂੰ ਕਹਿੰਦੇ ਮਹਿੰਗਾਈ ਦੀ ਵਾਰ ਵ ਜੋ ਲੋਕਾਂ ਦੀ ਜੇਬ ਤੇ ਭਾਰ ਪੈਂਦਾ ਹੈ। ਕੀ ਕੇਂਦਰ ਸਰਕਾਰ ਨੂੰ ਕੀ ਅਪੀਲ ਕਰਦੇ ਹੋ? ਕੇਂਦਰ ਸਰਕਾਰ ਨੂੰ ਇੱਕੋ ਅਪੀਲ ਕਰਦੇ ਆ ਜੋ ਇਹ ਜੰਗ ਦੇ ਮਾਹੌਲ ਹੈ। ਇਹਦੇ ਵਿੱਚ ਲੋਕਾਂ ਨੂੰ ਇੱਕ ਬੇਨਤੀ ਕੀਤੀ ਜਾਵੇ ਕਿ ਪੈਨਿਕ ਨਾ ਮਾਹੌਲ ਕਰਨ, ਪੈਨਿਕ ਨਾ ਕ੍ਰੀਏਟ ਕਰਨ। ਇੱਕੋ ਮਾਹੌਲ ਹੈ ਕਿ ਬਸ ਇੱਕ ਆਤੰਗਵਾਦ ਦੇ ਖਿਲਾਫ ਲੜਿਆ ਜਾਵੇ ਪਰ ਜਿਹੜਾ ਜੰਗ ਦਾ ਮਾਹੌਲ ਹੈ ਉਹ ਪੈਦਾ ਨਾ ਕੀਤਾ ਜਾਵੇ। ਸਾਡਾ ਕੀ ਕਾਰੋਬਾਰ ਦਾ ਕਾਫੀ ਅਸਰ ਪਿਆ। ਬਹੁਤ ਜ਼ਿਆਦਾ ਜੀ। ਕਾਰੋਬਾਰ ਦੇਖੋ ਜੀ ਜਿਹੜੇ ਉਹ 2-4 ਦਿਨ ਦੀ ਗੱਲ ਕਰੀਏ ਤਾਂ ਕਾਰੋਬਾਰ ਬਹੁਤ ਵੱਧ ਗਿਆ ਸੀ ਲੋਕਾਂ ਦਾ। ਔਰ ਜਿਹੜੇ ਹੁਣ ਉਸ ਤੋਂ ਬਾਅਦ 10 15 20 ਦਿਨ ਹੋ ਗਏ ਨੇ ਤੇ ਕਾਰੋਬਾਰ ਅਸੀਂ ਤਾਂ ਸਾਡੀਆਂ ਉਗਰਾਹੀਆਂ ਦੇ ਇੰਨੇ ਬੁਰੇ ਹਾਲ ਹੈ ਕਿ 5000 10000 ਰੁਪਏ ਤੋਂ ਵੱਧ ਉਗਰਾਹੀ ਨਹੀਂ ਹੋਉਂਦੀ